THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਤੇ ਹੁਣ ਛੋਹਨੇ ਹਾਂ ਅੱਜ ਦੀ ਚਰਚਾ ਦੇ ਮਜ਼ਮੂਨ ਨੂੰ। ਇਹ ਮਜ਼ਮੂਨ ਬਹੁਤ ਸੋਚ ਵਿਚਾਰ ਤੋਂ ਬਾਅਦ ਮੈਂ ਤੁਹਾਡੇ ਲਈ ਚੁਣਿਆ ਹੈ ਤੇ ਬੜਾ ਪ੍ਰਸੰਗਿਕ ਹੈ, ਤੁਹਾਨੂੰ ਅਪੀਲ ਕਰੇਗਾ, ਐਸਾ ਮੇਰਾ ਯਕੀਨ ਹੈ। ਦਾਨ ਪੁੰਨ ਤਾਂ ਸਮਝਦੇ ਹੋ ਵੀ ਆਪਾਂ ਧਾਰਮਿਕ ਜਗਤ ਵਿੱਚ ਜਾਂ ਸੋਸ਼ਲ ਜਗਤ ਵਿੱਚ ਵੀ ਕਹਿ ਲਓ, ਸੋਸ਼ਲ ਫੀਲਡ ਵਿੱਚ ਵੀ ਕਹਿ ਲਓ, ਜਾਂ ਇਨ ਜਨਰਲ ਦਾਨ ਪੁੰਨ ਕਰਨ ਨੂੰ ਬਹੁਤ ਉੱਤਮ ਸਮਝਿਆ ਜਾਂਦਾ। ਦਾਨ ਪੁੰਨ ਦਾ ਮਤਲਬ ਹੈ ਵੀ ਕਿਸੇ ਦੀ ਮਦਦ ਕਰਨੀ। ਆਮ ਤੌਰ 'ਤੇ ਧਾਰਮਿਕ ਖੇਤਰ ਵਿੱਚ ਦਾਨ ਜਿਹੜਾ ਉਹ ਜ਼ਿਆਦਾ ਦਿੱਤਾ ਜਾਂਦਾ। ਪੁਰਾਤਨ ਸਮੇਂ ਤੋਂ ਹੀ ਲੋਕ ਜਦੋਂ ਇਲਾਹਾਬਾਦ ਜਾਂ ਕੁੰਭ ਦੇ ਮੇਲੇ 'ਤੇ ਜਾਂ ਉਜੈਨ ਦੇ ਕੁੰਭ ਦੇ ਮੇਲੇ 'ਤੇ ਜਾਂ ਗੰਗਾ, ਜਮਨਾ, ਸਰਸਵਤੀ ਆਦਿ ਦੇ ਕੰਢੇ 'ਤੇ ਜਿਹੜੇ ਮੇਲੇ ਲੱਗਦੇ ਨੇ ਧਾਰਮਿਕ, ਉਹਨਾਂ ਦੇ ਉੱਤੇ ਇਸ਼ਨਾਨ ਕਰਨ ਜਾਂਦੇ ਜਾਂ ਗੁਰਦੁਆਰਾ ਸਾਹਿਬਾਨ 'ਚ ਜਾਂਦੇ, ਮਸਜਿਦਾਂ 'ਚ ਜਾਂਦੇ, ਉੱਥੇ ਉਹ ਦਾਨ ਪੁੰਨ ਕਰਦੇ ਨੇ ਔਰ ਕਰਦੇ ਵੀ ਸਾਧੂ ਸੰਤਾਂ ਨੂੰ ਨੇ ਅਤੇ ਜਾਂ ਹੋਰ ਜਿਹੜਾ ਕੋਈ ਲੋੜਵੰਦ ਮਿਲ ਜਾਏ। ਪਰ ਇਹ ਵਿਸ਼ਾ ਮੈਨੂੰ ਇਸ ਕਰਕੇ ਚੁਣਨਾ ਪਿਆ ਕਿਉਂਕਿ ਹਰ ਕੰਮ ਨੂੰ ਅਕਲ ਨਾਲ ਕਰਨਾ ਚਾਹੀਦਾ। ਗੁਰਬਾਣੀ ਦੀ ਅਗਵਾਈ ਆਪਾਂ ਲੈਂਦੇ ਹਾਂ ਅਤੇ ਗੁਰਬਾਣੀ ਹਰ ਜ਼ਿੰਦਗੀ ਦਾ ਪੱਖ ਜਿਹੜਾ ਉਹਨੂੰ ਟੱਚ ਕਰਦੀ ਹੈ ਔਰ ਸਾਨੂੰ ਰਾਹ ਦਸੇਰਾ ਬਣ ਕੇ ਸਹੀ ਮਾਰਗ 'ਤੇ ਪਾਉਂਦੀ ਹੈ, ਭਰਮਾਂ ਨੂੰ ਤੋੜਦੀ ਹੈ। ਗੁਰਬਾਣੀ ਦੀ ਇੱਕ ਤੁਕ ਹੈ, ਬੜੀ ਪਾਵਨ ਤੁਕ ਇਸ ਸੰਦਰਭ ਵਿੱਚ ਕਿ ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਪੜ੍ਹ ਕੇ ਬੁੱਝੀਐ। ਅਕਲ ਨਾਲ ਹੀ, ਮੁਤਾਲੇ ਨਾਲ ਹੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਫਿਰ ਜਿਹੜਾ ਬੰਦਾ ਸਹੀ ਮਾਇਨਿਆਂ 'ਚ ਪੜ੍ਹ ਜਾਂਦਾ ਹੈ, ਵਿੱਦਿਆ ਪ੍ਰਾਪਤ ਕਰ ਲੈਂਦਾ, ਗਿਆਨਵਾਨ ਹੋ ਜਾਂਦਾ ਹੈ, ਦਿਮਾਗ ਉਹਦਾ ਰੌਸ਼ਨ ਹੋ ਜਾਂਦਾ, ਫਿਰ ਉਹਨੂੰ ਪਤਾ ਲੱਗਦਾ ਵੀ ਕਿੱਥੇ ਪੈਸਾ ਖਰਚ ਕਰਨਾ ਹੈ, ਕਿੱਥੇ ਦਾਨ ਕਰਨਾ ਹੈ, ਕਿੱਥੇ ਦਾਨ ਦੀ ਲੋੜ ਹੈ। ਆਮ ਤੌਰ ਦੇ ਉੱਤੇ ਅਸੀਂ ਦੇਖਿਆ ਕਿ ਅਸੀਂ ਰੱਜੇ ਨੂੰ ਰਜਾਈ ਜਾਂਦੇ ਹਾਂ। ਸਿੱਖ ਧਰਮ ਵਿੱਚ ਖਾਸ ਤੌਰ 'ਤੇ ਲੰਗਰ ਦੀ ਬੜੀ ਮਹੱਤਤਾ ਹੈ। ਲੰਗਰ ਬਹੁਤ ਲੱਗਦੇ ਨੇ, ਛਬੀਲਾਂ ਲੱਗਦੀਆਂ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਵਾਲੇ, ਪਾਵਨ ਦਿਹਾੜੇ 'ਤੇ ਜਾਂ ਹੋਰ ਜੋੜ ਮੇਲਿਆਂ 'ਤੇ। ਤੇ ਮੈਂ ਵੇਖਿਆ ਜਾਂ ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ ਕਿ ਅੱਧਾ ਅੱਧਾ ਫਰਲਾਂਗ ਦੇ ਉੱਤੇ ਲੰਗਰ ਲੱਗੇ ਹੋਏ ਨੇ। ਇਹ ਕਿਸੇ ਤਰਤੀਬ ਨਾਲ ਲੰਗਰ ਲਾਉਣੇ, ਲੋਕਾਂ ਨੂੰ ਪ੍ਰਸ਼ਾਦਾ ਛਕਾਉਣਾ, ਲੋੜਵੰਦਾਂ ਨੂੰ, ਕੋਈ ਇਹਦੀ ਵਿਰੋਧਤਾ ਨਹੀਂ ਕਰੇਗਾ। ਪਰ ਜੇ ਇੱਕ ਨੇ ਇੱਕ ਦਿਨ ਲੰਗਰ ਲਾਇਆ ਹੈ ਕਿ ਤੁਸੀਂ ਥੋੜ੍ਹੇ ਦਿਨ ਅਟਕ ਕੇ ਲਾ ਲਓ, ਥੋੜ੍ਹੇ ਦਿਨ ਠਹਿਰ ਕੇ ਲਾ ਲਓ, ਇਸ ਤਰ੍ਹਾਂ ਕੰਟੀਨਿਊਸਲੀ ਲੰਗਰ ਚੱਲਦਾ ਰਹੇਗਾ ਪ੍ਰੋਸੈਸ, ਅਤੇ ਬਹੁਤ ਸਾਰੇ ਲੋਕ ਜਿਹੜੇ ਨੇ ਪ੍ਰਸ਼ਾਦਾ ਪਾਣੀ ਲੋੜਵੰਦ ਛਕਦੇ ਰਹਿਣਗੇ। ਫਿਰ ਦੂਸਰਾ ਇਹ ਹੁੰਦਾ ਹੈ ਕਿ ਅਸੀਂ ਲੰਗਰ ਆ ਪਿੱਛੇ ਜਦੋਂ ਕਰੋਨਾ ਕਾਲ ਵੀ ਸੀ, ਇੱਕ ਤਾਂ ਹੈ ਕਿ ਲੰਗਰ ਜਿਹਨੂੰ ਜ਼ਰੂਰਤ ਹੈ ਉਹ ਆਪ ਲੰਗਰ ਅਸਥਾਨ 'ਤੇ ਆ ਕੇ ਲੰਗਰ ਗ੍ਰਹਿਣ ਕਰੇ, ਛਕੇ, ਅਤੇ ਧੰਨਵਾਦੀ ਵੀ ਹੋਵੇਗਾ। ਅਤੇ ਇਹ ਦੇਖਿਆ ਗਿਆ ਕਿ delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਸ਼ਲਾਘਾ ਵੀ ਕਰਦਾ ਕਿ ਉਹਨਾਂ ਨੇ ਬਹੁਤ ਸੇਵਾ ਕੀਤੀ, ਪਰ ਲੰਗਰ ਜਿਹੜਾ ਲੋਕਾਂ ਦੇ ਮਗਰ ਲੈ ਕੇ ਜਾਣਾ, ਉਹਨਾਂ ਦੇ ਮਤਲਬ ਹੋਸਪਿਟਲਸ ਵਿੱਚ ਜਾਂ ਘਰਾਂ ਤੱਕ ਪਹੁੰਚਾਉਣਾ, ਉਹ ਲੋਕ ਫਿਰ ਬਾਅਦ 'ਚ ਕਿੰਨੀ ਕੁ ਕਦਰ ਕਰਦੇ ਨੇ। ਇਹ ਫਿਰ ਜਦੋਂ ਕੋਈ ਇਹੋ ਜਿਹੀ ਅਨਟੋਵਰਡ ਘਟਨਾ ਹੋ ਜਾਂਦੀ ਆ, ਫਿਰ ਕਹਿੰਦੇ ਦੇਖੋ ਅਸੀਂ ਤਾਂ ਇਹਨਾਂ ਨੂੰ ਲੰਗਰ ਛਕਾਉਂਦੇ ਰਹੇ ਹਾਂ ਅਤੇ ਇਹ ਸਾਡੀ ਕਦਰ ਨਹੀਂ ਕਰਦੇ। ਹਾਲਾਂਕਿ ਸਿੱਖ ਕੌਮ ਨੇ ਹਰ ਔਕੜ ਸਮੇਂ, ਚਾਹੇ ਉਹ ਕਸ਼ਮੀਰ 'ਚ ਹੋਵੇ, ਚਾਹੇ ਉਹ ਆਂਧਰਾ ਪ੍ਰਦੇਸ਼ ਹੋਵੇ, ਚਾਹੇ ਉਹ ਕਿਤੇ ਹੋਰ ਹੋ, ਰਾਜਸਥਾਨ ਦਾ ਸੋਕਾ ਪਿਆ ਸੀ, ਉੜੀਸਾ 'ਚ ਪਿਆ ਸੀ, ਅਤੇ ਸੰਤ ਮਾਨ ਸਿੰਘ ਪਿਹੋਵੇ ਵਾਲਿਆਂ ਨੇ ਅਤੇ ਹੋਰ ਮਹਾਂਪੁਰਖਾਂ ਨੇ ਬਹੁਤ ਸੇਵਾ ਕੀਤੀ ਲੰਗਰ ਦੀ, ਪਸ਼ੂਆਂ ਲਈ ਚਾਰਾ ਤੱਕ ਦਾ ਇੰਤਜ਼ਾਮ ਕੀਤਾ। ਅਤੇ ਇਸੇ ਤਰ੍ਹਾਂ ਕੋਵਿਡ ਦੇ ਦੌਰਾਨ ਤੁਸੀਂ ਵੇਖਿਆ। ਪਰ ਇਹਦੇ ਲਈ ਵੀ, ਦਾਨ ਲਈ ਵੀ ਅਕਲ ਦੀ ਲੋੜ ਚਾਹੀਦੀ ਹੈ ਕਿ ਕਿੱਥੇ ਦਾਨ ਕਰਨਾ ਹੈ ਅਤੇ ਕਿਵੇਂ ਕਰਨਾ ਹੈ। ਤੁਸੀਂ ਵੇਖਿਆ ਹੋਊਗਾ ਕਿ ਜਿਹੜੇ ਵੱਡੇ ਵੱਡੇ ਧਾਰਮਿਕ ਸਮਾਗਮ ਹੁੰਦੇ ਨੇ, ਉੱਥੇ ਹਜ਼ਾਰਾਂ ਨਹੀਂ, ਕਈ ਵਾਰੀ ਤਾਂ ਲੱਖਾਂ ਰੁਪਏ ਦੀ ਆਤਿਸ਼ਬਾਜ਼ੀ ਅਤੇ ਪਟਾਕੇਬਾਜ਼ੀ ਦੇ ਉੱਤੇ ਹੀ ਖਰਚ ਹੋ ਜਾਂਦਾ। ਇਹ ਸਾਰਾ ਦਾਨ ਵਿੱਚ ਨਹੀਂ ਗਿਣਿਆ ਜਾਵੇਗਾ, ਨਾ ਧਰਮ ਕਰਮ 'ਚ ਕਿਤੇ ਲਿਖਿਆ ਹੋਇਆ। ਇਹ ਫਜ਼ੂਲ ਖਰਚੀ ਹੈ। ਇਹਦੇ ਨਾਲ ਇੱਕ ਤਾਂ ਪ੍ਰਦੂਸ਼ਣ ਫੈਲਦਾ ਅਤੇ ਵਾਤਾਵਰਨ ਗੰਧਲਾ ਹੁੰਦਾ, ਸਾਹ ਲੈਣ 'ਚ ਦਿੱਕਤ ਆਉਂਦੀ ਹੈ ਅਤੇ ਮਰੀਜ਼ਾਂ ਨੂੰ ਹੋਰ ਵੀ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਪੈਸਾ ਬਚਾ ਕੇ ਕਿਸੇ ਨੇਕ ਕਾਜ਼ ਲਈ, ਕਿਸੇ ਲੋੜਵੰਦ ਦੀ ਸਹਾਇਤਾ ਲਈ ਖਰਚ ਕੀਤਾ ਜਾਵੇ ਕਿ ਬਹੁਤ ਵਧੀਆ ਗੱਲ ਹੋਵੇਗੀ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਿੱਖਾਂ ਨੇ ਸਵਾਲ ਕੀਤਾ ਸੀ ਕਿ ਸੱਚੇ ਪਾਤਸ਼ਾਹ, ਦਾਨ ਦੇ ਬਾਰੇ ਆਪ ਜੀ ਸਾਨੂੰ ਫਰਮਾਨ ਜਾਰੀ ਕਰੋ। ਤੇ ਗੁਰੂ ਸਾਹਿਬ ਨੇ ਆਪਣੇ ਪਾਵਨ ਮੁਖਾਰਬਿੰਦ ਤੋਂ ਜੋ ਇਲਾਹੀ ਬਚਨ ਉਚਾਰੇ ਸਨ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਉਹ ਸਾਡੇ ਲਈ ਰਾਹ ਦਸੇਰਾ ਹੈ। ਉਹ ਇੱਕ ਸਾਡੇ ਲਈ ਮਾਈਲਸਟੋਨ ਸੈੱਟ ਕਰ ਗਏ, ਇੱਕ ਪੈਰਾਮੀਟਰ ਦੇ ਗਏ ਸਾਨੂੰ। ਉਹਨਾਂ ਨੇ ਕੀ ਕਿਹਾ? ਗਰੀਬ ਸਿੱਖ ਜਿਹੜੇ ਲੋੜਵੰਦ, ਉਹਨਾਂ ਵੱਲ ਇਸ਼ਾਰਾ ਕਰਕੇ ਕਿ ਦਾਨ ਦਿਓ ਇਨਹੀ ਕੋ ਭਲੋ। ਆਹ ਜਿਹੜੇ ਗਰੀਬ ਸਿੱਖ ਨੇ, ਲੋੜਵੰਦ ਨੇ, ਗਰਜ਼ਮੰਦ ਨੇ, ਜ਼ਰੂਰਤਮੰਦ ਨੇ, ਥੁੜਾਂ ਦੇ ਮਾਰੇ ਹੋਏ ਹੈ, ਦਾਨ ਦਿਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨਾ ਲਾਗਤ ਨੀਕੋ। ਕਿਸੇ ਹੋਰ ਨੂੰ ਦਿੱਤਾ ਦਾਨ ਮੇਰੀ ਨਜ਼ਰ 'ਚ ਪ੍ਰਵਾਨ ਨਹੀਂ ਤੇ ਨਾ waheguru ਦੀ ਨਜ਼ਰ 'ਚ ਪ੍ਰਵਾਨ ਹੈ, ਨਾ ਅੱਲਾਹ ਤਾਲਾ ਦੀ, ਅਕਾਲ ਪੁਰਖ ਦੀ ਬਾਰਗਾਹ ਵਿੱਚ ਉਹ ਪ੍ਰਵਾਨ ਹੈ। ਜਿਹੜੇ ਲੋਕ ਲੋੜਵੰਦ ਨੇ ਸਹੀ ਅਰਥਾਂ ਵਿੱਚ, ਉਹਨਾਂ ਨੂੰ ਦਾਨ ਦੇਣਾ ਚਾਹੀਦਾ। ਉਹ ਦਾਨ ਮੇਰੀ ਨਜ਼ਰ 'ਚ ਤੇ ਪ੍ਰਭੂ ਦੀ ਨਜ਼ਰ 'ਚ ਪ੍ਰਵਾਨ ਹੈ, ਉਹ ਸਕਾਰਥ ਹੈ, ਉਹ ਸਫਲ ਹੈ। ਇਹ ਜਿਹੜੀ ਦਾਨ ਦੀ ਰਵਾਇਤ ਹੈ, ਦਾਨ ਪੁੰਨ ਦੀ, ਇਹ ਕਈ ਤਰੀਕਿਆਂ ਨਾਲ ਦਾਨ ਕੀ, ਇਹ ਨਹੀਂ ਵੀ ਤੁਸੀਂ ਮਾਇਆ ਦੇ ਨਾਲ ਹੀ ਕਰਨਾ। ਤੁਸੀਂ ਕਿਸੇ ਨੂੰ ਜੇ ਬਸਤਰਾਂ ਦੀ ਲੋੜ ਹੈ ਤਾਂ ਉਹਨੂੰ ਬਸਤਰ ਲੈ ਕੇ ਦਿਓ, ਜੇ ਕਿਸੇ ਨੂੰ ਪ੍ਰਸ਼ਾਦੇ ਦੀ ਲੋੜ ਹੈ ਪ੍ਰਸ਼ਾਦਾ ਛਕਾਓ, ਜੇ ਕਿਸੇ ਨੂੰ ਹੋਰ ਕਿਸੇ ਤਰ੍ਹਾਂ ਦੀ, ਜੇ ਕਿਸੇ ਦੀ ਲੜਕੀ ਦਾ ਵਿਆਹ ਹੈ, ਗਰੀਬ ਹੈ, ਸਭ ਤੋਂ ਵੱਡਾ ਪੁੰਨ ਕਾਰਜ ਇਹ ਹੈ ਮੈਂ ਸਮਝਦਾ। ਹੋਰ ਵੀ ਪੁੰਨ ਕਾਰਜ ਨੇ, ਜਿਹੜੇ ਗਰੀਬ ਲੋਕ ਨੇ, ਜਿਹੜੇ ਆਪਣੀਆਂ ਧੀਆਂ ਦੇ ਵਿਆਹ ਨਹੀਂ ਕਰ ਸਕਦੇ ਜਾਂ ਉਹ ਕਰਜ਼ਾ ਚੁੱਕਣ ਦੀ ਹਾਲਤ ਤੱਕ ਗੱਲ ਜਾ ਪਹੁੰਚਦੀ ਹੈ, ਉੱਥੇ ਪਹੁੰਚ ਕੇ ਐਸਾ ਨਹੀਂ ਕਿ ਅਜਿਹਾ ਨਹੀਂ ਹੋ ਰਿਹਾ। ਮੈਂ welcome ਕਰਦਾ ਉਹਨਾਂ ਸੰਸਥਾਵਾਂ ਦੇ ਇਸ ਕਦਮ ਦੀ ਕਿ ਅਜਿਹੀਆਂ ਬਹੁਤ ਸਾਰੀਆਂ ਤਨਜ਼ੀਮਾਂ ਬਣੀਆਂ ਹੋਈਆਂ ਨੇ ਜਿਹੜੀਆਂ ਸਮੂਹਕ ਵਿਆਹ ਕਰਾਉਂਦੀਆਂ ਨੇ। ਫਿਰ ਉਹਦੇ ਵਿੱਚ ਇਹ ਹੁੰਦਾ ਹੈ ਕਿ ਜੇ ਕੋਈ ਮੁਸਲਮਾਨ, ਇਹ ਬਿਨਾਂ ਕਿਸੇ ਵਿਤਕਰੇ ਦੇ ਇਕੱਠੇ ਵਿਆਹ ਹੁੰਦੇ ਨੇ, ਜਿਸ ਜਿਸ ਧਰਮ ਦਾ ਜਾਂ ਜਿਸ ਅਕੀਦਤ ਵਾਲਾ ਕੋਈ ਹੈ ਜੋੜਾ, ਉਹਦਾ ਉਸੇ ਰਸਮ ਦੇ ਮੁਤਾਬਕ ਵਿਆਹ ਕਰਦੇ ਨੇ ਸੰਤ ਮਹਾਂਪੁਰਖ ਕਈ, ਜਾਂ ਸਮਾਜੀ ਸੰਸਥਾਵਾਂ ਵੀ ਬਹੁਤ ਸਾਰੀਆਂ ਬਣੀਆਂ ਹੋਈਆਂ ਨੇ। ਜ਼ਰੂਰੀ ਨਹੀਂ ਕਿ ਸੰਤਾਂ ਮਹਾਂਪੁਰਖਾਂ ਨੇ ਕਰਨਾ, ਬਹੁਤ ਸਾਰੀਆਂ ਸਮਾਜਿਕ NGOs ਜਿਹੜੀਆਂ ਨਾਨ ਗਵਰਨਮੈਂਟ ਏਜੰਸੀਜ਼ ਆਰਗੇਨਾਈਜੇਸ਼ਨਸ ਬਣੀਆਂ ਹੋਈਆਂ ਨੇ, ਉਹ ਵੀ ਇਹੋ ਜਿਹੇ ਕਾਰਜ ਕਰਦੀਆਂ ਨੇ। ਇਹ ਬਹੁਤ ਸ਼ਲਾਘਾਯੋਗ ਕਾਰਜ ਹੈ ਔਰ ਸਹੀ ਮਾਅਨਿਆਂ ਵਿੱਚ ਇਹ ਦਾਨ ਦਾ ਇੱਕ ਉੱਚਤਮ ਨਮੂਨਾ ਹੈ। ਅੱਛਾ, ਇਹ ਤਾਂ ਮੈਂ ਗੱਲ ਕੀਤੀ ਸਿੱਖ ਧਰਮ ਦੀ, ਕਿਉਂਕਿ ਗੱਲ ਇਨ ਜਨਰਲ ਕਰਨੀ ਹੈ। ਹੁਣ ਗੱਲ ਕਰੀਏ ਦੁਨੀਆ ਦਾ ਬਹੁਤ ਵੱਡਾ ਧਰਮ ਹੈ ਇਸਲਾਮ, ਮੁਸਲਮਾਨ ਧਰਮ, ਮੁਸਲਮਾਨਾਂ ਦਾ। ਉਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਜਿਹੜੇ ਪੈਗੰਬਰ ਰਸੂਲ ਜਿਹੜੇ ਬਾਨੀ ਨੇ, ਉਹ ਕੀ ਫਰਮਾਨੇ ਇਲਾਹੀ ਕਰਕੇ ਗਏ ਆਪਣੇ ਪੈਰੋਕਾਰਾਂ ਤਾਈਂ, ਆਪਣੇ ਫਾਲੋਅਰਸ ਤਾਈਂ, ਜਿਹਦੇ 'ਤੇ ਉਹਨਾਂ ਨੇ ਅਮਲ ਕਰਨਾ ਔਰ ਉਹ ਕਰਦੇ ਨੇ। ਜਿਵੇਂ ਸਿੱਖ ਧਰਮ ਵਿੱਚ ਹੈ ਦਸਵੰਧ ਦੀ ਰਸਮ, ਦਸਵੰਧ ਦੀ ਹਦਾਇਤ ਹੈ ਸਾਨੂੰ ਕਿ ਆਪਣੀ ਕਿਰਤ ਕਮਾਈ, ਇਹ ਨਹੀਂ ਵੀ ਦੋ ਨੰਬਰ ਦੀ ਕਮਾਈ ਤੋਂ ਤੁਸੀਂ ਦੇਈ ਜਾਓ, ਰਾਈਟਲੀ ਅਰਨਡ ਇਨਕਮ ਜਿਹੜੀ ਹੈ, ਆਪਣੀ ਦਸਾਂ ਨੌਂ ਦੀ ਸੱਚੀ ਸੁੱਚੀ ਕਿਰਤ ਕਮਾਈ ਵਿੱਚੋਂ 10ਵਾਂ ਹਿੱਸਾ ਕੱਢ ਕੇ ਗੁਰੂ ਦੀ ਗੋਲਕ ਵਿੱਚ ਪਾਓ ਜਾਂ ਲੋੜਵੰਦਾਂ ਦੀ ਸਹਾਇਤਾ ਲਈ ਦਿਓ, ਉਹਨੂੰ ਕਹਿੰਦੇ ਨੇ ਦਸਵੰਧ। ਇਸੇ ਤਰ੍ਹਾਂ ਬਾਐਨ ਇਸਲਾਮ ਵਿੱਚ ਜ਼ਕਾਤ ਹੈ, ਉਹਨੂੰ ਕਹਿੰਦੇ ਨੇ ਜ਼ਕਾਤ। ਜ਼ਕਾਤ ਦਾ ਮਤਲਬ ਇਹ ਹੈ ਕਿ ਆਪਣੀ ਇਨਕਮ ਦਾ ਕੁਝ ਹਿੱਸਾ ਜਿਹੜਾ ਉਹ ਲੋੜਵੰਦਾਂ, ਮੁਥਾਜਾਂ, ਜ਼ਰੂਰਤਮੰਦਾਂ ਅਤੇ ਜਿਹੜੇ ਥੁੜਾਂ ਮਾਰੇ ਲੋਕ ਨੇ ਉਹਨਾਂ ਦੀ ਮਦਦ ਲਈ ਦਿੱਤਾ ਜਾਵੇ ਅਤੇ ਉਹ ਕਾਰੇ ਸਵਾਬ ਹੈ, ਯਾਨੀ ਉਹ ਪੁੰਨ ਕਾਰਜ ਹੈ। ਇੱਕ ਹੋਰ ਬੜੀ ਅੱਛੀ ਰੀਤ ਚਲਾਈ ਮੁਹੰਮਦ ਸਾਹਿਬ ਨੇ। ਉਹਨਾਂ ਨੇ ਇੱਕ ਨਾਲ ਹੋਰ ਵੀ ਫਰਮਾਨ ਜਾਰੀ ਕੀਤਾ ਆਪਣੇ ਪੈਰੋਕਾਰਾਂ ਨੂੰ, ਆਪਣੇ ਫਾਲੋਅਰਸ ਨੂੰ। ਉਹ ਇਹ ਕਿ ਜੇ ਕੋਈ ਬੰਦਾ ਕਿਸੇ ਨੂੰ ਕਰਜ਼ਾ ਦਿੰਦਾ ਅਤੇ ਕੁਝ ਸਮੇਂ ਬਾਅਦ ਕਰਜ਼ਾ ਤਾਂ ਉਹਨੇ ਮੋੜਨਾ ਹੀ ਹੈ, ਪਰ ਉਹ ਜਿੰਨਾ ਚਿਰ ਵੀ ਕਰਜ਼ਾ ਉਹਦੇ ਸਿਰ ਰਹਿੰਦਾ, ਜਦੋਂ ਉਹ ਮੋੜਦਾ ਅਤੇ ਉਹਦੇ ਕੋਲੋਂ ਵਿਆਜ ਲੈਣਾ ਗੁਨਾਹ ਦੇ ਬਰਾਬਰ ਹੈ। ਦੇਖੋ ਕਿੱਡੀਆਂ ਉੱਚੀਆਂ ਗੱਲਾਂ ਨੇ। ਅਕਲੀ ਕੀਤੇ ਦਾਨ ਨਾ, ਅਕਲ ਦਾ ਇਸਤੇਮਾਲ ਇੱਥੇ ਕਰਨਾ ਬਣਦਾ ਹੈ ਕਿ ਉਹਦੇ ਕੋਲੋਂ ਤੁਸੀਂ ਵਿਆਜ ਨਹੀਂ ਲੈਣਾ। ਵਿਆਜ ਲੈਣ ਤੋਂ ਮਨ੍ਹਾ ਕੀਤਾ। ਸੂਦਖੋਰ ਨੂੰ ਬਹੁਤ ਮਾੜਾ ਇਸਲਾਮ ਧਰਮ 'ਚ ਗਿਣਿਆ ਜਾਂਦਾ। ਜਿਹੜਾ ਉਹ ਕਹਿੰਦੇ ਨੇ ਕਿਸੇ ਕੋਲੋਂ ਸੂਦ ਲੈਣਾ, ਵਿਆਜ ਲੈਣਾ ਲੋੜਵੰਦ ਤੋਂ, ਜਿਹਦੀ ਕਿਸੇ ਦੀ ਗਰਜ ਤੁਸੀਂ ਪੂਰੀ ਕੀਤੀ ਹੈ, ਸਮਝੋ ਉਹਦਾ ਖੂਨ ਚੂਸਣ ਵਾਲੀ ਗੱਲ ਹੈ। ਇਸ ਕਰਕੇ ਜਿਹੜੇ ਸਹੀ ਮੁਸਲਮਾਨ ਨੇ ਉਹ ਇਸ 'ਤੇ ਅਮਲ ਕਰਦੇ ਨੇ ਅਤੇ ਹੋਰਨਾਂ ਨੂੰ ਵੀ ਮੈਂ ਸਮਝਦਾ ਕਰਨਾ ਚਾਹੀਦਾ। ਮੇਰੇ ਸਤਿਕਾਰਯੋਗ ਪਿਤਾ ਜੀ ਇਹ ਕਹਿੰਦੇ ਹੁੰਦੇ ਸਨ, ਜਦੋਂ ਵੀ ਕਿਸੇ ਨੇ ਉਹਨਾਂ ਕੋਲ ਕੋਈ ਇਸ ਤਰ੍ਹਾਂ ਆਰਥਿਕ ਮਦਦ ਲੈਣ ਆਉਣਾ, ਉਹਨਾਂ ਨੇ ਕਦੇ ਕਿਸੇ ਨੂੰ ਨਾਂਹ ਨਹੀਂ ਸੀ ਕੀਤੀ। ਅਤੇ ਜਦੋਂ ਉਹਨਾਂ ਨੇ ਇੱਕ ਦੋ ਨੇ ਮੈਂ ਦੇਖਿਆ ਕਿ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ, ਉਹ ਕਹੇ ਬਿਲਕੁਲ ਨਹੀਂ, ਜੇ ਤੇਰੇ ਕੋਲ ਹੈਗੇ ਆ ਨਾ, ਹੈਗੇ ਤੇਰੇ ਕੋਲ, ਮੋੜ ਸਕਦਾ ਤਾਂ ਮੋੜ ਦੇ, ਅਤੇ ਜੇ ਉਹ ਨਹੀਂ ਵੀ ਮੋੜਦਾ ਤਾਂ ਉਹ ਕਿਸੇ ਨੂੰ ਕੁਛ ਨਹੀਂ ਸੀ ਕਹਿੰਦੇ। ਇਸ ਕਰਕੇ ਮੇਰੇ 'ਤੇ ਵੀ ਉਸ ਦਾ ਅਸਰ ਹੈ, ਉਹਨਾਂ ਦੀਆਂ ਗੱਲਾਂ ਦਾ। ਹਰ ਇੱਕ 'ਤੇ ਅਸਰ ਹੋਣਾ ਚਾਹੀਦਾ। ਅਜਿਹੀਆਂ ਮਿਸਾਲਾਂ ਤੁਹਾਨੂੰ ਬਹੁਤ ਸਾਰੀਆਂ ਮਿਲਣਗੀਆਂ। ਬਹੁਤ ਸਾਰੇ ਲੋਕ, ਮੈਂ ਆਪਣੇ ਪਿਤਾ ਜੀ ਦੀ ਗੱਲ ਕੀਤੀ ਹੈ, ਬਹੁਤ ਸਾਰੇ ਲੋਕ ਅਜਿਹੇ ਦੁਨੀਆ 'ਚ ਹੈਗੇ ਨੇ ਜਿਹੜੇ ਇਸ ਤਰ੍ਹਾਂ ਆਪਣਾ ਜੀਵਨ ਬਸਰ ਕਰਦੇ ਆ, ਸੋਚ ਕੇ ਪੈਸੇ ਦਾ ਇਸਤੇਮਾਲ ਦਾਨ ਪੁੰਨ ਲਈ ਕਰਦੇ ਨੇ। ਹੁਣ ਇੱਕ ਸਾਖੀ ਆਉਂਦੀ ਗੁਰੂ ਨਾਨਕ ਦੇਵ ਜੀ ਦੀ ਕਿ ਜਿੱਥੇ ਇੱਕ ਸ਼ਰਧਾਲੂ ਕਹਿੰਦਾ ਜੀ ਮੇਰੇ ਪੰਡਤ ਸੀ ਕਿ ਮੇਰੇ ਪਿਤਾ ਦਾ ਸ਼ਰਾਧ ਹੈ, ਆਪ ਜੀ ਪ੍ਰਸ਼ਾਦਾ ਛਕਣ ਆਓ। ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਗੁਰੂ ਸਾਹਿਬ ਘਟ ਘਟ ਕੇ ਅੰਤਰ ਕੀ ਜਾਤ ਉਹ ਜਾਣਦੇ ਸਨ ਅੰਦਰ ਦੀਆਂ। ਉਹ ਕਹਿੰਦੇ ਵੀ ਅਸੀਂ ਨਹੀਂ ਜਾਣਾ। ਪਰ ਉਹ ਜਦੋਂ ਬਜ਼ਿੱਦ ਰਿਹਾ ਤੇ ਗੁਰੂ ਸਾਹਿਬ ਕਹਿੰਦੇ ਵੀ ਪਹਿਲਾਂ ਆਪਣੇ ਪਿਤਾ ਦੀ ਹਾਲਤ ਤਾਂ ਦੇਖ ਲੈ, ਉਹ ਤਾਂ ਕਈ ਦਿਨਾਂ ਦਾ ਭੁੱਖਾ ਬੈਠਾ ਅਤੇ ਉਹ ਸ਼ੇਰ ਸੀ ਇੱਕ, ਉਹ ਸ਼ੇਰ ਦੀ ਜੂਨ 'ਚ ਪਿਆ ਹੋਇਆ ਸੀ ਜਾਂ ਭੇੜੀਏ ਦੀ ਜੂਨ 'ਚ। ਉਹ ਜੰਗਲ ਵਿੱਚ ਬੈਠਾ ਕਈ ਦਿਨਾਂ ਦਾ, ਭੁੱਖਾ ਤਿਹਾਇਆ ਸੀ। ਕਹਿੰਦੇ ਇਹਨੂੰ ਪ੍ਰਸ਼ਾਦੇ ਦੀ ਲੋੜ ਹੈ, ਇਹਨੂੰ ਲੋੜ ਹੈ ਖੁਰਾਕ ਦੀ, ਇਸ ਕਰਕੇ ਇਹਨੂੰ ਪਹਿਲਾਂ ਛਕਾਓ। ਅਤੇ ਜਦੋਂ ਉਹਦੇ ਮੂਹਰੇ ਰੱਖਿਆ ਤਾਂ ਉਹ ਛਕ ਗਿਆ। ਹਾਲਾਂਕਿ ਉਹ ਮਾਸਾਹਾਰੀ ਤੋਂ ਇਲਾਵਾ ਖਾਂਦੇ ਨਹੀਂ ਕੁਝ ਵੀ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਜੀਵਤ, ਉੱਥੇ ਸ਼ਬਦ ਉਚਾਰਿਆ, ਜੀਵਤ ਪਿਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਮਤਲਬ ਜਿਉਂਦੇ ਨੂੰ ਤਾਂ ਰੋਟੀ ਨਹੀਂ ਦਿੰਦੇ ਤੁਸੀਂ, ਅਤੇ ਮਗਰੋਂ ਤੁਸੀਂ ਦਾਨ ਪੁੰਨ ਕਰਦੇ ਹੋ ਭਈ ਸਰਾਧ ਕਰਨ ਲੱਗੇ ਹਾਂ ਜੀ, ਉਹ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ। ਜਿਉਂਦੇ ਜੀ ਉਹਨਾਂ ਦੀ ਸੇਵਾ ਕਰੋ, ਉਹ ਸਹੀ ਅਰਥਾਂ ਵਿੱਚ ਸਰਾਧ ਕਰਨ ਦੀ ਫਿਰ ਤੁਹਾਨੂੰ ਲੋੜ ਨਹੀਂ ਪਏਗੀ, ਫਿਰ ਬਾਅਦ ਵਿੱਚ ਦਾਨ ਪੁੰਨ ਕਰਨ ਦੀ ਲੋੜ ਨਹੀਂ ਪਵੇਗੀ। ਅੱਛਾ, ਇਹ ਮੈਂ ਗੱਲ ਵਿੱਚ ਫਿਰ ਅੱਗੇ ਤੁਰਦਾ ਗੁਰੂ ਨਾਨਕ ਦੇਵ ਜੀ ਦੀ ਮਿਸਾਲ ਦਿੱਤੀ ਹੈ, ਜਿਨ੍ਹਾਂ ਨੇ ਸਾਨੂੰ ਇਸ ਸੰਬੰਧੀ ਰਸਤਾ ਦੱਸਿਆ। ਅਤੇ ਫਿਰ ਅੱਗੇ ਗੱਲ ਆਉਂਦੀ ਹੈ, ਇੱਕ ਬਹੁਤ ਗਿਣਤੀ ਵਿੱਚ ਥੋੜ੍ਹਾ ਹੈ ਧਰਮ ਉਹ, ਪਰ ਦੁਨੀਆ ਦੇ ਅਰਥਚਾਰੇ ਦੇ ਉੱਤੇ ਉਸ ਧਰਮ ਦੇ ਪੈਰੋਕਾਰਾਂ ਦਾ ਇਸ ਵੇਲੇ ਮੁਕੰਮਲ ਕਬਜ਼ਾ ਹੈ। ਕੁੱਲ ਦੁਨੀਆ ਉਹਨਾਂ ਦਾ ਲੋਹਾ ਮੰਨਦੀ ਹੈ। ਮੇਰੀ ਮੁਰਾਦ ਹੈ, ਤੁਸੀਂ ਸਮਝ ਗਏ ਹੋਵੋਗੇ, ਯਹੂਦੀ। ਯਹੂਦੀ ਇੱਕ ਕੌਮ ਹੈ ਜਿਨ੍ਹਾਂ ਦਾ ਮੁਲਕ ਹੈ ਇਜ਼ਰਾਈਲ। ਇਹਨਾਂ 'ਤੇ ਬੜੇ ਜ਼ੁਲਮ, ਇਹਨਾਂ ਨੂੰ ਨਾਜ਼ੀਆਂ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ, ਚੈਂਬਰਾਂ ਵਿੱਚ ਸੁੱਟਿਆ ਗਿਆ, ਬਹੁਤ ਤਸੀਹੇ ਦੇ ਕੇ ਮਾਰਿਆ ਗਿਆ ਵੀ ਇਹਨਾਂ ਦੀ ਨਸਲ ਖਤਮ ਕਰ ਦੇਣੀ ਹੈ। ਪਰ ਉਹਨਾਂ ਦਾ ਇੱਕ ਮੁਲਕ ਓੜਕ ਬਣ ਗਿਆ, ਜਾਂ ਅਮਰੀਕਾ ਵਗੈਰਾ ਨੇ, ਹੋਰਨਾਂ ਮੁਲਕਾਂ ਨੇ ਮਦਦ ਕਰਕੇ ਬਣਾ ਦਿੱਤਾ, ਜਿੱਥੇ ਉਹਨਾਂ ਦੀ ਪੈਂਠ ਹੈ। ਔਰ ਉਹ ਇੰਨੇ ਸਿਆਣੇ ਅਤੇ ਸੁਚੱਜੇ ਨੇ, ਇੰਨੀ ਉਹਨਾਂ ਦੀ ਮੁਸਬਤ ਸੋਚ ਹੈ ਕਿ ਕੁੱਲ ਦੁਨੀਆ ਨੂੰ ਉਹਨਾਂ ਦੀ ਐਗਜ਼ਾਮਪਲ ਨੂੰ follow ਕਰਨਾ ਚਾਹੀਦਾ ਕਿ ਉਹ ਕਿਵੇਂ ਆਪਣੀ ਪਲੈਨਿੰਗ ਕਰਦੇ ਨੇ, ਕਿਵੇਂ ਵੱਖ-ਵੱਖ ਖੇਤਰਾਂ ਵਿੱਚ ਉਹ ਇਨਵੈਸਟ ਕਰਦੇ ਨੇ, ਕਿਵੇਂ ਉਹ ਦਾਨ ਪੁੰਨ ਜਿਹੜਾ ਇਹ ਵੀ ਆ ਜਾਓ, ਹੋਰਨਾਂ ਕੰਮਾਂ 'ਚ ਇਨਵੈਸਟ ਕਰਦੇ ਅਤੇ ਦਾਨ ਪੁੰਨ ਕਿਵੇਂ ਕਰਦੇ ਆ। ਇਹ ਵੀ ਇੱਕ ਮਿਸਾਲ ਹੈ। ਉਹਨਾਂ ਨੇ ਹੁਣ ਦੇਖੋ ਕੁੱਲ ਦੁਨੀਆ 'ਤੇ ਉਹਨਾਂ ਦਾ ਸਿੱਕਾ ਚੱਲਦਾ ਹੈ, ਦੁਨੀਆ ਦਾ ਹਰ ਮੁਲਕ ਉਹਨਾਂ ਤੋਂ ਆਰਥਿਕ ਮਦਦ ਲੈਂਦਾ ਅਤੇ ਆਪਣੇ ਮੁਲਕ ਨੂੰ ਉਹਨਾਂ ਨੇ ਬਹੁਤ ਤਰੱਕੀ ਦੇ ਉੱਤੇ ਪਹੁੰਚਾਇਆ ਹੋਇਆ। ਛੋਟਾ ਜਿਹਾ ਮੁਲਕ ਹੈ ਪੈਲਸਟਾਈਨ ਨਾਲ, ਜਿਹਨੂੰ ਫਲਸਤੀਨ ਕਹਿੰਦੇ ਹਾਂ, ਅੱਜ ਕੱਲ੍ਹ ਉਹਦੀ, ਅੱਜ ਕੱਲ੍ਹ ਨਹੀਂ, ਪੁਰਾਣੇ ਸਮੇਂ ਤੋਂ ਜਦੋਂ ਤੋਂ ਫਲਸਤੀਨ 'ਚੋਂ ਕੱਟ ਕੇ ਇਹ ਬਣਾਇਆ ਗਿਆ ਸੀ ਮੁਲਕ, ਉਦੋਂ ਤੋਂ ਹੀ ਤਸਾਦਮ ਉੱਥੇ ਚੱਲਦਾ ਆ ਰਿਹਾ। ਖੈਰ, ਇੱਕ ਵੱਖਰਾ ਵਿਸ਼ਾ ਹੈ, ਪਰ ਗੱਲ ਕਰ ਰਹੇ ਹਾਂ ਉਹਨਾਂ ਦੀ ਐਗਜ਼ਾਮਪਲ ਦੀ, ਉਹਨਾਂ ਨੇ ਕੀ ਕੀਤਾ। ਹੁਣ ਆਮ ਤੌਰ ਦੇ ਉੱਤੇ ਇੱਕ ਹੋਰ ਮੈਂ ਗੱਲ ਕਰਾਂ ਕਿ ਆਪਾਂ ਗੁਰਦੁਆਰੇ ਬਣਾਉਣ ਦੇ ਉੱਤੇ, ਮੈਂ ਗੁਰਦੁਆਰੇ ਬਣਾਉਣ ਦੇ ਖਿਲਾਫ ਨਹੀਂ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਾਂ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ, ਜਿੱਥੇ ਬੈਠੋ ਉਹੀ ਗੁਰਦੁਆਰਾ ਜਿੱਥੇ ਨਾਮ ਜਪ ਲਿਆ। ਇਹ ਜ਼ਰੂਰੀ ਨਹੀਂ ਕਿ ਆਪਾਂ ਕਾਸਟ ਦੇ ਨਾਂ 'ਤੇ, ਕਰੀਡ ਦੇ ਨਾਂ ਦੇ ਉੱਤੇ। ਮੈਂ ਸਮਝਦਾ ਇੱਕ ਪਿੰਡ 'ਚ ਇੱਕੋ ਹੀ ਗੁਰਦੁਆਰਾ ਚਾਹੀਦਾ, ਇੱਕੋ ਮੰਦਰ ਚਾਹੀਦਾ, ਪਰ ਆਪਾਂ ਜ਼ਾਤਾਂ ਮਜ਼ਹਬਾਂ ਦੇ ਨਾਂ ਦੇ ਉੱਤੇ ਵਖਰੇਵੇਂ ਪਾ ਪਾ ਕੇ ਗੁਰਦੁਆਰਾ ਸਾਹਿਬਾਨ ਬਣਾ ਲਏ, ਸੋਨਾ ਮੜ੍ਹੀ ਜਾਂਦੇ ਆ ਉੱਥੇ। ਗੁਰੂ ਸਾਹਿਬ ਨੂੰ ਸੋਨੇ ਦੀ ਲੋੜ ਨਹੀਂ, ਗੁਰੂ ਸਾਹਿਬ ਨੂੰ ਤਾਂ ਤੁਹਾਡੀ ਸੱਚੀ ਸੁੱਚੀ ਕਿਰਤ ਦੀ ਸੁੱਚੀ ਅਤੇ ਸੱਚੀ ਵਰਤੋਂ ਦੀ ਲੋੜ ਹੈ ਕਿ ਉਹਨਾਂ ਦੇ ਸਿੱਖ ਮੇਰੀਆਂ ਦੱਸੀਆਂ ਹੋਈਆਂ ਤਾਲੀਮਾਤ 'ਤੇ ਅਮਲ ਕਰਦੇ ਨੇ ਕਿ ਨਹੀਂ ਕਰਦੇ। ਗੁਰਦੁਆਰੇ ਬਹੁਤ ਬਣ ਚੁੱਕੇ ਨੇ। ਜਿਹੜੇ ਦੋ ਖੇਤਰਾਂ ਵਿੱਚ ਖਾਸ ਤੌਰ 'ਤੇ ਸਿੱਖ ਧਰਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ ਹੌਲੀ ਹੌਲੀ ਇੱਧਰ ਧਿਆਨ, ਜਿਹੜੇ ਨਿਗਲੈਕਟਡ ਰਹਿ ਗਏ ਨੇ, ਜਿਹੜੇ ਇੱਥੇ, ਤਾਂ ਹੀ ਤਾਂ ਮੈਂ ਇਹ ਵਿਸ਼ਾ ਲਿਆ ਨਾ ਕਿ ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਚੇ ਦਾਨ। ਜਦੋਂ ਬੁੱਝ ਗਏ ਫਿਰ ਦਾਨ ਕਿੱਥੇ ਕਰਨਾ? ਦੋ ਖੇਤਰ ਨੇ, ਮੈਂ ਦੱਸਦਾ। ਇੱਕ ਹੈ ਹੈਲਥ, ਨਿਗਲੈਕਟਡ ਜਿਹੜੇ ਖੇਤਰ ਨੇ, ਇੱਕ ਐਜੂਕੇਸ਼ਨ। ਬਹੁਤ ਸਾਰੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਦੀ ਬਿਮਾਰੀ ਮਾਲਵੇ ਵਿੱਚ ਬਹੁਤ ਫੈਲੀ ਹੋਈ ਹੈ। ਇਹਨਾਂ ਨੂੰ ਇਲਾਜ ਕਰਾਉਣ ਲਈ ਉੱਥੇ ਜਾਣਾ ਪੈਂਦਾ ਰਾਜਸਥਾਨ 'ਚ ਬੀਕਾਨੇਰ, ਉੱਥੋਂ ਗੱਡੀ ਚੱਲਦੀ, ਉਹਨੂੰ ਕੈਂਸਰ ਟ੍ਰੇਨ ਕਹਿੰਦੇ ਆ। ਕਿਉਂ ਨਹੀਂ ਆਪਾਂ ਇੱਥੇ ਉਸ ਟਾਈਪ ਦੇ, ਉਸ ਪੱਧਰ ਦੇ ਹਸਪਤਾਲ ਖੋਲ੍ਹਦੇ? ਕੋਈ ਪੈਸੇ ਦੀ ਕਮੀ ਹੈ ਪੰਜਾਬੀਆਂ ਕੋਲ? ਬਹੁਤ ਅਮੀਰ ਕੌਮ ਹੈ ਸਿੱਖ ਕੌਮ, ਗੁਰੂ ਦੀ ਕਿਰਪਾ ਹੈ, ਪਰ ਸਹੀ ਇਸਤੇਮਾਲ। ਅਤੇ ਫਿਰ ਐਜੂਕੇਸ਼ਨ ਕਿ ਇਹੋ ਜਿਹੇ ਸਕੂਲ ਬਣਾਏ ਜਾਣ ਜਿੱਥੇ ਗਰੀਬ ਤੋਂ ਗਰੀਬ ਵਿਅਕਤੀ ਵੀ ਆਪਣੇ ਬੱਚਿਆਂ ਨੂੰ, ਹਰ ਵਿਅਕਤੀ ਚਾਹੁੰਦਾ ਹੈ ਕਿ ਉਹਦੇ ਬੱਚੇ ਅੱਖਰੀ ਗਿਆਨ ਪ੍ਰਾਪਤ ਕਰਨ, ਉਹਨਾਂ ਨੂੰ ਕੋਈ ਕੰਮਕਾਰ ਮਿਲੇ, ਉਹ ਰੁਲਦੇ ਨਾ ਫਿਰਨ। ਇਸ ਕਰਕੇ ਮੈਂ ਸਮਝਦਾ ਕਿ ਸਹੀ ਅਰਥਾਂ ਵਿੱਚ ਜੇ ਕੋਈ ਦਾਨ ਪੁੰਨ ਹੈ ਤਾਂ ਉਹ ਇਹ ਦੋ ਖੇਤਰਾਂ ਵਿੱਚ ਪੈਸਾ ਇਨਵੈਸਟ ਕਰਨਾ। ਇੱਕ ਹੈਲਥ ਸਰਵਿਸਿਜ਼, ਹਸਪਤਾਲ ਖੋਲ੍ਹਣੇ, ਜੇ ਚੈਰੀਟੇਬਲ ਖੋਲ੍ਹੇ ਜਾਣ ਤਾਂ ਬਹੁਤ ਵਧੀਆ। ਹਸਪਤਾਲ ਖੋਲ੍ਹੇ ਜਾਣ ਸੇਵਾ ਭਾਵਨਾ ਨੂੰ ਮੁੱਖ ਰੱਖ ਕੇ, ਪ੍ਰੋਫਿਟ ਕਮਾਉਣ ਲਈ ਨਹੀਂ, ਇਹਨੂੰ ਧੰਦਾ ਨਹੀਂ ਬਣਾਉਣਾ ਚਾਹੀਦਾ ਕਿ ਇੱਥੋਂ ਵੀ ਪੈਸਾ ਕਮਾਉਣਾ। ਇਹ ਤਾਂ ਜਿਹਨੇ ਕਿਸੇ ਦਾ ਇਲਾਜ ਕਰਕੇ ਦਵਾ ਲੈ ਲਈ, ਉਹਦਾ ਜੀਵਨ ਸੌਰ ਗਿਆ। ਅਤੇ ਡਿਸਪੈਂਸਰੀਆਂ, ਸ਼ਫਾਖਾਨੇ ਇਹ ਵੱਧ ਤੋਂ ਵੱਧ ਖੋਲ੍ਹਣੇ ਚਾਹੀਦੇ ਆ। ਗੁਰੂ ਹਰਿਰਾਏ ਸਾਹਿਬ ਨੇ ਉੱਥੇ ਕੀਰਤਪੁਰ ਸਾਹਿਬ ਵਿਖੇ ਬਹੁਤ ਵੱਡਾ ਸ਼ਫਾਖਾਨਾ ਖੋਲ੍ਹਿਆ ਸੀ, ਜਿੱਥੋਂ ਸਮੇਂ ਦੇ ਬਾਦਸ਼ਾਹ ਦੇ ਬਿਮਾਰ ਬੇਟੇ ਨੂੰ ਜਿਹਨੂੰ ਕਿਤੋਂ ਆਰਾਮ ਨਹੀਂ ਸੀ ਆਉਂਦਾ, ਉੱਥੋਂ ਆਰਾਮ ਆਇਆ ਸੀ ਅਤੇ ਉਹ ਫਿਰ ਗੁਰੂ ਘਰ ਦਾ ਮੁਰੀਦ ਹੋ ਗਿਆ ਸੀ ਬਾਦਸ਼ਾਹ। ਇਸ ਤਰ੍ਹਾਂ ਇੱਕ ਤਾਂ ਇਹ, ਦੂਸਰਾ ਜਿਵੇਂ ਮੈਂ ਕਿਹਾ ਸਕੂਲ, ਕਾਲਜ, ਯੂਨੀਵਰਸਿਟੀਆਂ, ਵਿਦਿਆਲੇ ਇਹ ਖੋਲ੍ਹਣੇ ਚਾਹੀਦੇ ਆ। ਉੱਥੇ ਵੀ ਬਹੁਤ ਨੋਮੀਨਲ ਚਾਰਜਿਸ ਦੇ ਉੱਤੇ। ਅੱਵਲ ਤਾਂ ਇਹ ਜਿਨ੍ਹਾਂ ਕੋਲ ਪੈਸਾ ਹੈਗਾ, ਜਿਨ੍ਹਾਂ ਕੋਲ ਸਾਂਭਿਆ ਨਹੀਂ ਜਾਂਦਾ, ਉਹ ਸਭ ਕੁਝ ਫੀਸਾਂ ਵੀ ਮੁਆਫ ਕਰਵਾ ਸਕਦੇ ਨੇ। ਤੋ ਬੱਚਿਆਂ ਨੂੰ ਤਾਲੀਮ ਦੇਣੀ ਇੱਕ ਬਹੁਤ ਵੱਡਾ ਪੁੰਨ ਦਾ ਕਾਰਜ ਹੈ। ਮੈਂ ਕਹਿੰਦਾ ਇਦੋਂ ਵੱਡਾ ਦਾਨ ਪੁੰਨ ਕੋਈ ਹੈ ਹੀ ਨਹੀਂ। ਫਿਰ ਉੱਥੇ ਹੀ ਗੱਲ ਆਉਂਦੀ, ਰੱਜੇ ਨੂੰ ਰਜਾਈ ਜਾਣਾ, ਉਹ ਕੋਈ ਦਾਨ ਪੁੰਨ ਨਹੀਂ। ਉਹ ਤਾਂ ਇਸ ਤਰ੍ਹਾਂ ਜਿਉਂ ਕੁੰਚਰ ਇਸ਼ਨਾਨ, ਜਿਵੇਂ ਆਪਾਂ ਹਾਥੀ ਦੇ ਉੱਤੇ ਪਾਣੀ ਪਾਉਂਦੇ ਹਾਂ ਅਤੇ ਉਹਦਾ ਇਸ਼ਨਾਨ ਕਰਾ ਦਿੰਦੇ ਹਾਂ ਆਪਣੇ ਨੂੰ, ਉਹ ਫਿਰ ਕੀ ਕਰਦਾ? ਉਹ ਫਿਰ ਜਾ ਕੇ ਮਿੱਟੀ 'ਚ ਲਿਟਣ ਲੱਗ ਪੈਂਦਾ। ਅਤੇ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਲੋਕ ਹੈ, ਜਿਉਂ ਕੁੰਚਰ ਇਸ਼ਨਾਨ, ਜਿਵੇਂ ਹਾਥੀ ਦਾ ਇਸ਼ਨਾਨ ਕਰਾਇਆ ਕਿਸੇ ਕੰਮ ਨਹੀਂ, ਜਿਵੇਂ ਗਰਦਬ ਜਿਹੜਾ ਗਧਾ ਜਿਹੜਾ ਉਹ ਜਾ ਕੇ ਮਿੱਟੀ 'ਚ ਹੀ ਲੇਟਦਾ, ਚਾਹੇ ਉਹਨੂੰ ਜਿੰਨਾ ਮਰਜ਼ੀ ਸਾਫ਼ ਸੁਥਰਾ ਕਰ ਲਓ। ਇਹ ਤਾਂ ਮਿਸਾਲਾਂ ਦਿੱਤੀਆਂ ਗਈਆਂ ਕਿ ਸਾਨੂੰ ਅਕਲ ਆਵੇ, ਸਾਡੇ ਅਕਲ ਦੇ ਦਰਵਾਜ਼ੇ ਖੁੱਲ੍ਹਣ ਅਤੇ ਅਸੀਂ ਪੈਸੇ ਦਾ ਸਹੀ ਇਸਤੇਮਾਲ ਕਰ ਸਕੀਏ, ਜੇ ਸਾਨੂੰ ਸਤਿਗੁਰ ਨੇ ਜਾਂ ਰੱਬ ਨੇ ਜਾਂ ਅੱਲਾਹ ਤਾਲਾ ਨੇ ਜਾਂ ਪ੍ਰਭੂ ਨੇ, ਭਗਵਾਨ ਰਾਮਚੰਦਰ ਜੀ ਨੇ, ਮਹਾਂਪੁਰਖਾਂ ਨੇ ਸਾਨੂੰ ਬਖਸ਼ਿਆ। ਇਸ ਲਈ ਸੌ ਹੱਥ ਰੱਸਾ ਸਿਰੇ 'ਤੇ ਗੰਢ। ਇੱਕ ਗੱਲ ਲਾਜ਼ਮੀ ਮੈਂ ਇੱਕ ਸੁਝਾਅ ਦੇਣਾ ਚਾਹੁੰਦਾ ਇਸ ਐਪੀਸੋਡ ਰਾਹੀਂ, ਅਪੀਲ ਵੀ ਹੈ, ਸੁਝਾਅ ਵੀ ਹੈ, ਸੁਜੈਸ਼ਨ ਵੀ ਹੈ, ਬੇਨਤੀ ਵੀ ਹੈ ਨਿਰਮਾਣਤਾ ਨਾਲ, ਕਿ ਹਰ ਧਰਮ ਨੂੰ, ਖਾਸ ਤੌਰ 'ਤੇ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਮੈਂ ਇਹ ਸੁਜੈਸਟ ਕਰਨਾ ਚਾਹੁੰਦਾ ਓਪਨਲੀ ਕਿ ਇਹ ਸਾਰੇ ਧਰਮ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਕੌਮੀ ਜਿਹੜਾ ਸਰਮਾਇਆ ਉਹਦਾ ਜਾਂ ਹਰ ਵਿਅਕਤੀ ਇੰਡੀਵਿਜੂਅਲੀ ਵੀ 10% ਆਪਣੀ ਆਮਦਨ ਚੋਂ ਵਿੱਦਿਆ ਲਈ, ਐਜੂਕੇਸ਼ਨ ਦੇ ਪਸਾਰ ਅਤੇ ਪ੍ਰਸਾਰ ਲਈ, ਲੋੜਵੰਦਾਂ ਦੇ ਬੱਚਿਆਂ ਨੂੰ ਸਿੱਖਿਆ ਦੇਣ ਲਈ, ਅਤੇ ਕਿਉਂਕਿ ਫੈਲੇ ਵਿੱਦਿਆ ਚਾਨਣ ਹੋਏ, ਇੱਕ ਕਹਾਵਤ ਹੈ punjabi ਦੀ। ਅਤੇ ਦੂਸਰਾ 15%, 10% ਉਹਦੇ ਲਈ ਐਜੂਕੇਸ਼ਨ ਲਈ ਅਤੇ 15% ਹੈਲਥ ਸਰਵਿਸਿਜ਼ ਲਈ, ਇਹ ਲਾਜ਼ਮੀ ਕਰਾਰ ਦਿੱਤਾ ਜਾਣਾ ਚਾਹੀਦਾ ਹਰ ਕੌਮ ਵੱਲੋਂ, ਹਰ ਨੇਸ਼ਨ ਵੱਲੋਂ। ਤਾਂ ਹੀ ਜਿਹੜਾ ਸਹੀ ਮਾਅਨਿਆਂ ਵਿੱਚ ਜੋ ਗੁਰੂ ਸਾਹਿਬ ਨੇ ਫਰਮਾਇਆ ਕਿ ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਜੇ ਦਾਨ। ਹਾਂ, ਮੈਂ ਯਹੂਦੀਆਂ ਦੀ ਗੱਲ ਕਰ ਰਿਹਾ ਸੀ। ਉਹਨਾਂ ਨੇ ਦੇਖੋ ਇੱਕ ਮਿਸਾਲ ਕਾਇਮ ਕੀਤੀ ਹੈ। ਉਹਨਾਂ ਨੇ ਇੱਕ ਫੰਡ ਬਣਾਇਆ ਜਿਹਦਾ ਨਾਂ ਰੱਖਿਆ ਯਹੂਦੀ ਐਜੂਕੇਸ਼ਨ ਫੰਡ, UEF। ਉਹਦੇ ਵਿੱਚ ਉਹਨਾਂ ਨੇ ਬੇਬਹਾ ਪੈਸਾ ਜਮ੍ਹਾਂ ਕੀਤਾ ਹੋਇਆ ਜਿਹੜਾ ਐਜੂਕੇਸ਼ਨ ਦੇ ਪ੍ਰਸਾਰ ਅਤੇ ਪਸਾਰ ਲਈ ਉਹ ਕੌਮ ਖਰਚ ਕਰ ਰਹੀ ਹੈ, ਔਰ ਉਸ ਕੌਮ ਦਾ ਕੋਈ ਵੀ ਵਿਅਕਤੀ ਅਨਪੜ੍ਹ ਨਹੀਂ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇਹ ਮਹਾਰਾਜਾ ਸਾਹਿਬ ਨੂੰ ਇਸ ਗੱਲ ਦਾ ਕ੍ਰੈਡਿਟ ਜਾਂਦਾ ਹੈ ਕਿ ਹਰ ਵਿਅਕਤੀ ਨੂੰ ਉਹਨਾਂ ਨੇ ਘੱਟੋ ਘੱਟ ਅੱਖਰੀ ਗਿਆਨ ਜ਼ਰੂਰ ਦੇਣਾ ਇਨਸ਼ੋਰ ਕੀਤਾ ਸੀ ਔਰ ਮਹਾਰਾਜਾ ਸਾਹਿਬ ਦੇ, ਸ਼ੇਰੇ ਪੰਜਾਬ ਦੇ ਰਾਜ ਵਿੱਚ ਕੋਈ ਵਿਅਕਤੀ ਅਨਪੜ੍ਹ ਨਹੀਂ ਸੀ। ਸਾਨੂੰ ਇਸ 'ਤੇ ਵੀ ਮਾਣ ਹੋਣਾ ਚਾਹੀਦਾ ਔਰ ਉਹਨਾਂ ਐਗਜ਼ਾਮਪਲਸ ਨੂੰ ਲੈ ਕੇ ਸਾਨੂੰ ਸਹੀ ਕੰਟੈਕਸਟ ਵਿੱਚ ਦਾਨ ਪੁੰਨ ਦੀ ਜਿਹੜੀ ਆਪਣੀ ਮਨੌਤ ਚਲੀ ਆ ਰਹੀ ਹੈ, ਉਹ 'ਤੇ ਅਮਲ ਕਰਨਾ ਚਾਹੀਦਾ। ਇਸ ਤਰ੍ਹਾਂ ਤੁਹਾਡਾ ਜਿਹੜਾ ਦਾਨ ਪੁੰਨ ਦਾ ਸੰਕਲਪ ਹੈ, ਉਹ ਵੀ ਫਲੀਭੂਤ ਹੋਵੇਗਾ ਤੇ ਉਹਦਾ ਤੁਹਾਨੂੰ ਜਿਹੜਾ ਫਲ ਆ, ਉਹ ਵੀ ਪ੍ਰਾਪਤ ਹੋਵੇਗਾ, ਤੁਹਾਨੂੰ ਅਸੀਸਾਂ ਵੀ ਮਿਲਣਗੀਆਂ। ਜੇ ਤੁਸੀਂ ਇੱਕ ਵਿਅਕਤੀ ਦੀ ਲੋੜਵੰਦ ਦੀ ਅਸੀਸ ਲੈ ਲਈ ਤੇ ਸਮਝੋ ਤੁਹਾਡਾ ਬੇੜਾ ਪਾਰ ਹੋ ਗਿਆ। ਤੋ ਅੱਜ ਦਾ ਇਹ ਐਪੀਸੋਡ ਇਸ ਆਸ਼ੇ ਨੂੰ ਮੁੱਖ ਰੱਖ ਕੇ ਮੈਂ ਤਿਆਰ ਕੀਤਾ ਹੈ ਤੁਹਾਡੇ ਲਈ ਕਿ ਇਹ ਥਾਟ ਪ੍ਰੋਵੋਕਿੰਗ ਹੈ, ਇਹ 'ਤੇ ਚਿੰਤਨ ਹੋਵੇ, ਮੰਥਨ ਹੋਵੇ ਤੇ ਸਾਰੇ ਜਿਹੜੇ ਇਹਨੂੰ ਸੁਣਨ, ਇਹ ਪੈਗਾਮ ਅੱਗੋਂ ਤੱਕ ਪਹੁੰਚਾਉਣ ਤਾਂ ਕਿ ਇਸ ਕੰਸੈਪਟ ਦਾ ਪ੍ਰਚਲਨ ਹੋਵੇ ਤੇ ਆਪਾਂ ਆਪਣੇ ਪੈਸੇ ਨੂੰ, ਆਪਣੀ ਮਾਇਆ ਨੂੰ ਸਫਲਾ ਕਰ ਸਕੀਏ ਤੇ ਸਹੀ ਮਾਇਨਿਆਂ ਵਿੱਚ ਲੋੜਵੰਦਾਂ ਦੀ ਮਦਦ ਹੋ ਸਕੇ। ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਐਪੀਸੋਡ ਵੇਖਣ ਲਈ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।